ਕਿਸਾਨ ਵੀਰੋ, ਅੱਜ ਆਪਾਂ ਜਿਹੜਾ ਸ਼ਾਰਟ ਬਣਾ ਰਹੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਨੌ ਨਗ ਮੱਝਾਂ ਦੇ ਵਿੱਚ ਡਿਟੇਲ ਥੋੜੀ ਥੋੜੀ ਆਪਾਂ ਪੁੱਛ ਰਹੇ ਨੇ। ਬਾਈ ਵਰਿਆਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਦੱਸੋ ਜੀ ਇਸ ਮੱਝ ਬਾਰੇ ਜੀ।
ਇਹ ਭਾਜੀ ਸੂਆ ਦੂਜਾ ਜੇ ਝੋਟੀ ਦਾ, ਸੂਈ ਨੂੰ ਹੋਇਆ ਜੇ ਡੇਢ ਮਹੀਨਾ।
ਹਾਂਜੀ।
ਤੇ ਮਗਰੇ ਦੇ ਕਟਾ।
ਕਟਾ ਜੀ?
ਹਾਂਜੀ ਹਾਂਜੀ।
ਮਗਰ ਕਟਾ ਦੇ।
ਮਗਰ ਕਟਾ ਜੀ।
ਹਾਂਜੀ, ਦੁੱਧ ਜੀ?
ਦੁੱਧ ਅੱਠ ਲੀਟਰ ਜੀ ਪੱਕਾ।
ਮੁੱਲ ਕਿੰਨਾ ਜੀ?
ਪੂਰੇ ਸੱਠ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ ਗੱਡੀ ਆਪਦੀ ਲੈ ਜਾਵੇ ਕੋਈ, ਸਤਵੰਜਾ ਹਜ਼ਾਰ ਦੀ ਮਹੀਂ ਦੇਣੀ।
ਸਤਵੰਜਾ ਹਜ਼ਾਰ। ਹਾਂਜੀ, ਇਹਦੋਂ ਅੱਗੇ?
ਹਾਂ, ਗਾੜੀ ਭਾਜੀ ਸੂਆ ਤੀਜਾ, ਕੋਈ ਚੌਥਾ ਲਾ ਲੇ,
ਚਾਰ ਨੰਬਰ ਵਾਲੇ, ਪੰਜ ਨੰਬਰ। ਹਾਂਜੀ। ਹਾਂਜੀ, ਦੁੱਧ ਜੀ?
ਪੰਜਵਾਂ ਲਾ ਲੇ, ਦਸਵਾਂ ਲਾ ਲੇ। ਦੁੱਧ ਹੈਗਾ ਜੇ ਸੱਤ ਲੀਟਰ।
ਬੱਚਾ ਨਹੀਂ ਹੈਗਾ ਜੀ?
ਸੂਈ ਨੂੰ ਇਹ ਜੇ ਸਾਢੇ ਕੁ ਤਿੰਨ ਚਾਰ ਮਹੀਨੇ, ਇੱਕ ਮਹੀਨੇ ਦੀ ਬਣੀ ਜੇ, ਗਰੰਟੀ ਕੋਈ ਨਹੀਂ ਆਪਾਂ ਦੇਣੀ, ਦੁੱਧ ਦੇ ਹਿਸਾਬ ਨਾਲ ਮਹੀਂ ਦੇਣੀ।
ਠੀਕ ਹੈ ਜੀ।
ਇਹਦੀ ਭਾਜੀ ਜੈਸਨੋਂ ਵਾਲੇ ਭਾਅ ਜਿਹੜੇ ਆ ਪੂਰੇ ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਠੀਕ ਹੈ ਜੀ।
ਗੱਡੀ ਆਪਦੀ ਲੈ ਜਾਵੇ ਕੋਈ ਤੇ ਪੂਰੇ ਅੜਤਾਲੀ ਹਜ਼ਾਰ ਦੀ ਮਹੀਂ ਦੇਣੀ।
ਅੜਤਾਲੀ ਹਜ਼ਾਰ।
ਹਾਂਜੀ।
ਠੀਕ ਹੈ ਜੀ, ਇਹਦੋਂ ਅੱਗੇ ਆ ਜਾਓ ਜੀ। ਹਾਂਜੀ।
ਗਾੜੀ ਭਾਜੀ ਸੂਆ ਪਹਿਲਾ, ਥੋੜੀ ਜਿਹੀ ਪਾਕੇ ਸੂਈ ਮਹੀਂ ਤੇ ਅਗਲੇ ਥਣ ਕਬਹਿਣੀ ਵਾਲੇ ਦੀ ਤਿੱਲੜ ਆ।
ਉਲਟ ਬਹਿਣੀ ਵਾਲੇ ਪਾਸੇ ਅਗਲੇ ਥਾਂ ਦੀ ਤੱਲਰ ਹੈ ਨਾ ਜੀ?
ਹਾਂਜੀ, ਦੁੱਧ ਅੱਠ ਲੀਟਰ ਜੇ ਸੂਈ ਨੂੰ ਕੋਈ ਤਿੰਨ ਕੁ ਮਹੀਨੇ ਹੋਏ ਆ, ਕੋਈ ਮੰਨ ਲਓ ਮਹੀਨਾ ਪੈਂਤੀ ਕੁ ਦਿਨ, ਚਾਲੀ ਦਿਨਾਂ ਦੀ ਡਾਕਟਰ ਨੇ ਗੈਸ ਚ ਦੱਸੀ ਸ਼ੱਕ ਤੌਰ ਤੇ।
ਜੀ ਜੀ।
ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੇ।
ਕਿੰਨਾ ਮੁੱਲ ਜੀ?
ਇਹਦੀ ਭਾਜੀ ਪੂਰੇ ਆਪਣਾ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਠੀਕ ਹੈ ਜੀ।
ਗੱਡੀ ਕੋ ਆਪਦੀ ਲੈ ਵੇ ਜਿਸ ਨੂੰ ਉਣੰਜਾ ਹਜ਼ਾਰ ਦੀ, ਇੱਕ ਘੱਟ ਪੰਜਾਹ ਦੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।